ਲਓ ਜੀ, ਆਪਣੇ ਪਿੰਡ ਦਾ ਮਸ਼ਹੂਰ ਸੀਤਾਰਾਮ ਜੀ ਬਰੈਡਾਂ ਵਾਲੇ, ਠੀਕ ਹੈ ਜੀ। ਇਹਨਾਂ ਦਾ ਡੈਡੀ ਕੰਮ ਕਰਦਾ ਹੁੰਦਾ ਸੀ ਪਹਿਲਾਂ, ਉੱਥੇ ਰੇਹੜੀ ਹੁੰਦੀ ਸੀ, ਅਸੀਂ ਛੋਟੇ ਛੋਟੇ ਹੁੰਦੇ ਸੀ ਜਦ ਦਾ ਇਹ ਚੱਲਦਾ, ਜਾਣੀ ਕਿ ਇਹਨਾਂ ਆਲੇ ਦੁਆਲੇ ਮਸ਼ਹੂਰ ਆ ਬਰੈਡਾਂ ਵਾਲਾ ਨਾ ਸਾਡਾ ਪਿੰਡ ਦਾ ਬੰਦਾ ਇਹ, ਠੀਕ ਹੈ ਜੀ। ਬਹੁਤ ਜ਼ਿਆਦਾ ਮਸ਼ਹੂਰ, ਆਲੇ ਦੁਆਲੇ ਤੋਂ ਦੂਰ ਦੂਰ ਤੋਂ ਇੱਥੋਂ ਬ੍ਰੈਡ ਲੈਣ ਆਉਂਦੇ ਵੀਰੋ। ਸਾਰੀ ਦਿਹਾੜੀ ਰਸ਼ ਪਿਆ ਰਹਿੰਦਾ, ਸਾਰੀ ਦਿਹਾੜੀ, ਠੀਕ ਹੈ। ਜਾਣੀ ਕਿ ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਆ, ਬਹੁਤ ਦੂਰੋਂ ਦੂਰੋਂ ਲੈਣ ਆਉਂਦੇ ਇੱਥੋਂ ਬ੍ਰੈਡ ਬੰਦੇ, ਠੀਕ ਹੈ। ਪਿੰਡ ਜਿੱਦਾਂ ਬਲੈਰੀ ਬਲੂਰੀ ਆਏ ਹੁਣ, ਪਹਿਲਾਂ ਇਹਦੇ ਆਉਂਦੇ ਆ ਬ੍ਰੈਡ ਖਾਣ, ਠੀਕ ਹੈ ਜੀ। ਇਹ ਸੀਤਾਰਾਮ ਜੀ ਦੀ ਦੁਕਾਨ ਆ ਬ੍ਰੈਡਾਂ ਦੀ, ਬਹੁਤ ਜ਼ਿਆਦਾ ਜਾਣੀ ਕਿ ਦੂਜੀ ਆ ਨਾ, ਇਹ ਅੰਦਰੋਂ ਚੱਲਦੀ ਪੁਰਾਣੀ ਦੁਕਾਨ ਆ ਬਹੁਤ ਚਿਰ ਦੇ। ਹੁਣ ਤਾਂ ਪਕੌੜੇ ਪਕੌੜੇ ਵੀ ਰੱਖਣ ਲੱਗ ਪਏ, ਪਹਿਲਾਂ ਇਕੱਲੇ ਬ੍ਰੈਡ ਬਣਾਉਂਦੇ ਹੁੰਦੇ ਸੀ ਇਹ ਸਾਰੇ, ਠੀਕ ਆ। ਆਹ ਭਾਜੀ ਸਾਡਾ
ਹੋ ਗਿਆ ਇਹਨੂੰ ਆਏ ਨੂੰ ਤਾਂ ਮਗਰ ਆ ਹੁਣੇ ਪਹੁੰਚੇ ਆ।
ਬ੍ਰੈਡ ਕੱਢ ਰਿਹਾ,
ਇਹ ਰਾਹ 'ਚ ਹੀ ਕਿਤੇ ਖੜਾ ਰਿਹਾ ਨਾ ਪਹਿਲਾਂ।
ਖੜਾ ਭਰਾ ਸਾਡਾ ਬਣਾ ਰਿਹਾ, ਠੀਕ ਆ, ਬ੍ਰੈਡ।
ਇਹ ਰਾਹ 'ਚ ਹੀ ਘੁੰਮਦਾ ਰਿਹਾ।
ਛੋਟੇ ਛੋਟੇ ਹੁੰਦੇ ਸੀ ਜਦ ਹੀ ਇਹ ਜਾਣੀ ਕਿ ਬ੍ਰੈਡਾਂ ਵਾਲਾ ਸਿਸਟਮ ਚੱਲਦਾ। ਉਹ ਸਕੂਲ ਮੂਹਰੇ ਹੁੰਦੀ ਸੀ ਰੇਹੜੀ, ਅੰਕਲ ਖੜਾ ਹੁੰਦਾ ਸੀ, ਠੀਕ ਹੈ ਜੀ। ਅਤੇ ਅੰਕਲ ਜੀ ਖੜ੍ਹੇ ਹੁੰਦੇ ਸੀ ਆ ਉਹਨਾਂ ਦੇ ਹੋਰ ਬਈ ਕਿੱਦਾਂ ਮੁੰਡਾ ਜਿੱਦਾਂ ਅੰਕਲ ਹੁਣਾਂ ਦਾ। ਉਹ ਸਕੂਲੇ ਅਸੀਂ ਪੜ੍ਹਦੇ ਹੁੰਦੇ ਸੀ, ਉੱਥੇ ਅੰਕਲ ਕੋਲ ਅਸੀਂ ਆ ਜਾਣਾ ਰੋਜ਼। ਇਹ ਝੂਰ ਭੂਰ ਨਹੀਂ ਹੁੰਦਾ ਬ੍ਰੈਡਾਂ ਦਾ, ਉਹ ਦਿੰਦੇ ਹੁੰਦੇ ਸੀ ਖਾਣ ਨੂੰ, ਠੀਕ ਹੈ, ਜਾਂ ਬ੍ਰੈਡ ਦੇ ਦੇਣਾ ਕਿਤੇ ਕਿਤੇ, ਹੈ ਨਾ। ਅਤੇ ਜਦ ਦੀ ਦੁਕਾਨ ਚੱਲਦੀ ਆਉਂਦੀ ਆ, ਠੀਕ ਹੈ। ਇੱਕ ਵਾਰੀ ਵਿਜਿਟ ਆ ਕੇ ਜ਼ਰੂਰ ਕਰਕੇ ਦੇਖਿਓ ਮੇਰਾ ਭਰਾ, ਜਾਣੀ ਕਿ ਐਨ ਪੂਰੇ ਆਲੇ ਦੁਆਲੇ ਤੁਹਾਨੂੰ ਜ਼ਿਆਦਾ ਟੇਸਟ ਨਹੀਂ ਬ੍ਰੈਡਾਂ ਦੇ ਵਿੱਚੋਂ ਮਿਲਣਾ, ਜਾਣੀ ਕਿ ਬਹੁਤ ਦੂਰੋਂ ਦੂਰੋਂ ਬ੍ਰੈਡ ਆਉਂਦੇ ਲੈਣ, ਠੀਕ ਹੈ ਜੀ। ਅਤੇ ਬਾਕੀ ਤੁਸੀਂ ਆ ਕੇ ਚੈੱਕ ਕਰਿਓ, ਠੀਕ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਲਓ ਜੀ। ਬ੍ਰੈਡ ਆਪਾਂ ਲੈ ਲਏ ਆ ਅਤੇ ਸਾਡੇ ਪਿੰਡ ਦਾ ਅੱਡਾ, ਪੱਖੇ ਪੁੱਖਿਆਂ ਦੀ ਦੁਕਾਨਾਂ ਖੁੱਲ੍ਹ ਗਈਆਂ, ਹੋਰ ਕਈ ਕੁਛ ਖੁੱਲ੍ਹ ਗਿਆ ਇੱਥੇ। ਆਹ ਨਹਿਰਾਂ ਨੂੰ ਜਾਂਦਾ ਰਾਹ, ਉਹ ਗਰਿਆਂ ਵਾਲਾ। ਬ੍ਰੈਡ ਲੈ ਕੇ ਆਪਾਂ ਤੁਰੇ ਜਾਂਦੇ ਹਾਂ। ਇਹ ਸਾਡੇ ਪਿੰਡ ਦਾ ਅੱਡਾ, ਠੀਕ ਆ। ਚਾਚੇ ਨੇ ਖੋਲ੍ਹੀ ਕਢਾਈ ਦੀ ਦੁਕਾਨ ਇੱਧਰ, ਠੀਕ ਹੈ ਜੀ। ਉਹ ਪੰਚ ਸਾਹਿਬ ਦੇ ਨਾਲ ਸਾਰੀ ਇੱਧਰ ਵੀ ਦੁਕਾਨ ਖੁੱਲ੍ਹੀ ਆ, ਇੱਥੇ ਬੱਚਿਆਂ ਦੀਆਂ ਕੱਪੜਿਆਂ ਦੀਆਂ, ਠੀਕ ਆ ਸਾਰੀ। ਇਹ ਮੰਦਰ ਸਾਡੇ ਪਿੰਡ ਦਾ, ਉਹ ਡਾਕਖਾਨਾ ਢਾਇਆ ਆ ਬੋਹੜ ਥੱਲੇ, ਇਹ ਦ ਨਵਾਂ ਬਣਨਾ ਸਾਰਾ ਹੀ। ਡਾਕਖਾਨਾ ਢਾਇਆ ਆ ਉਹਦੇ ਸਾਰਾ ਹੀ, ਠੀਕ ਹੈ ਜੀ। ਇੱਥੇ ਬਹਿੰਦੇ ਆ ਥੱਲੇ ਛਾਂ ਦੇ, ਉਹ ਵੀ ਕਰਨਾ ਪੱਖੇ ਪੁੱਖੇ ਲਾਉਣੇ ਸਾਰਾ ਹੀ, ਠੀਕ ਹੈ। ਤੁਹਾਨੂੰ ਦਿਖਾਉਣਾ ਸਾਰਾ ਹੀ।
ਵੀ ਢੋਣੇ ਦੇਖੋ ਕਿੱਦਾਂ ਇੱਟਾਂ ਪੁਰਾਣੀਆਂ ਹੀ ਆ, ਇਹ ਸਾਰੀਆਂ ਸਹੀ ਨਿਕਲੀਆਂ। ਮਿੱਟੀ ਦੇ ਮਕਾਨਾਂ ਦਾ ਇਹੀ ਦੇਖੋ, ਸਾਰੇ ਮਿੱਟੀ ਦੇ ਮਕਾਨ ਆ, ਸਾਰੀਆਂ ਇੱਟਾਂ ਸਹੀ ਨਿਕਲੀਆਂ, ਇੰਨੇ ਕੁ ਰੋੜਾ ਨਿਕਲਿਆ। ਠੀਕ ਹੈ ਜੀ, ਇੱਥੇ ਬੈਠੇ ਆ, ਇਹ ਬੋਰਡ ਆ ਸਾਡੇ ਪਿੰਡ ਦੀ। ਠੀਕ ਆ।
ਆਹ ਦਿਖਾ ਸਰਾਂ ਦਾ ਨਵਾਂ ਨੀਂਹ ਪੱਥਰ ਰੱਖਣ ਲੱਗੇ ਆ ਥੋੜੇ ਦਿਨਾਂ ਤੇ।
ਹਾਂ, ਹੋਰ ਆਹੋ, ਥੋੜ੍ਹੇ ਦਿਨਾਂ ਤੱਕ ਨਵਾਂ ਨੀਂਹ ਪੱਥਰ ਰੱਖਣ ਲੱਗੇ ਇਹ ਸਾਰੇ ਪੰਚਾਇਤ ਘਰ ਦਾ। ਇਹ ਸਾਡੇ ਚਾਚੇ ਦੀ ਦੁਕਾਨ ਆ, ਚਾਚਾ ਕਢਾਈ ਦੀ ਆ ਨਾ, ਕਢਾਈ ਦੀ।
ਕਢਾਈ
ਤੇ ਇੱਕ ਵਾਰੀ ਅੱਡੇ ਸਾਡੇ ਪਿੰਡ ਆ ਕੇ ਦੇਖਿਓ, ਬਹੁਤ ਵਧੀਆ।
ਛੋਟੇ ਰੁੜ ਕੇ।
ਹਾਂ, ਇਹ ਤੁਹਾਨੂੰ ਫੇਸਬੁੱਕ ਚੈਨਲ ਸੈਂਡ ਕਰੂਗਾ, ਉਹ ਲਿੰਕ ਪਾਊਗਾ ਥੱਲੇ, ਉਹਦੇ ਵਿੱਚ ਜਾ ਕੇ ਦੇਖਿਓ ਕਿੰਨੀ ਸੋਹਣੀ ਆ। ਜੇ ਕਿਸੇ ਨੂੰ ਵਧੀਆ ਲੱਗੀ ਚਾਚੇ ਕੋਲ ਜ਼ਰੂਰ ਆਇਓ। ਕਿਉਂ ਚਾਚਾ ਜੀ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂ, ਨਾਲ ਸਾਡੇ ਲੇਖਕ ਵੀ ਆ ਚਾਚਾ ਜੀ, ਇੰਟਰਵਿਊ ਦੇਖ ਲਿਓ ਪੁਰਾਣਾ ਸਾਡਾ, ਤੇ ਤਾਂ ਉਹ ਉਹਦਾ ਵੀ ਲਿੰਕ ਪਾਵਾਂਗਾ ਸਾਰਾ ਹੀ।
ਕਹਿੰਦੇ ਨੱਬੇ ਬਾਨਵੇਂ ਸਾਲ ਬਾਅਦ ਬਣਨ ਲੱਗੀ ਇਹ, ਨੱਬੇ ਸਾਲ ਬਾਅਦ।
ਕਿੰਨੇ ਨੱਬੇ ਸਾਲ ਬਾਅਦ ਬਣਨ ਲੱਗੀ, ਦੇਖ ਲਓ। ਚਾਚਾ ਇੱਕ ਗੱਲ ਹੋਰ ਵੀ ਆ, ਤੂੰ ਇੱਟ ਦੇ ਲੈ, ਐਨ ਮਿੱਟੀ ਵਾਲੀ ਸਹੀ ਨਿਕਲੀ ਆ, ਸਾਫ਼ ਆ ਇੱਟ ਦੇ ਲੈ ਚਾਚਾ ਐਨ।
ਸਾਫ ਆ ਪੂਰੀ ਇੱਕ।
ਆਹ ਰੋੜੇ ਆ ਥੱਲੇ ਦੀਆਂ ਦੂਆਂ ਵਾਲੇ। ਠੀਕ ਹੈ ਜੀ, ਉਹ ਦੇਖ ਲਓ ਉਧਰ ਵੀ ਇੱਟ ਸਾਰੀ ਸਹੀ ਆ, ਕੋਈ ਵੀ ਜਾਣੀ ਕਿ ਇੱਟ ਜਾਂ ਨਹੀਂ ਜਿੱਦਾਂ ਸੀਮੈਂਟ 'ਚ ਟੁੱਟੀ ਇੱਟ ਨਿਕਲਦੀ ਆ ਨਾ, ਇਹ ਦੇਖ ਲੈ ਸਾਰੀ ਸਹੀ ਆ।
ਆਹੋ ਆਹੋ। ਨਹੀਂ ਨਹੀਂ, ਇਹ ਵਧੀਆ।
ਨਾਲੇ ਕੰਧ ਵੀ ਦੇਖੋ ਕਿੰਨੀ ਚੌੜੀ ਸੀ ਉਹਦੇ, ਨਾਲੇ ਕੰਧ 'ਚ ਕਿੰਨੀ ਕਿੰਨੀ ਇੱਟ ਲੱਗੀ ਆ।
ਇਹ ਪਹਿਲਾਂ ਦੀ ਆ ਨੀਆਂ ਹੀ ਨੀਆਂ ਜ਼ਿਆਦਾ ਡੂੰਘੀਆਂ ਚੌੜੀਆਂ ਸੀ।
ਹੈਂ, ਹਾਂ, ਨੀਆਂ ਜ਼ਿਆਦੀਆਂ ਡੂੰਘੀਆਂ ਸੀ ਇਹਦੀਆਂ। ਕੰਧ ਦੇਖੋ ਤੁਸੀਂ ਕਿੰਨੀ ਚੌੜੀ ਆ ਉਹਦੇ, ਆਪਾਂ ਲਾਉਂਦੇ ਆ ਦੇਖੋ ਨੀਆਂ ਕਿੰਨੀਆਂ ਡੂੰਘੀਆਂ, ਉਹ ਦੇਖੋ ਕੰਧ ਜਿੰਨੀ ਡੂੰਘੀਆਂ ਨੀਆਂ ਸੀ ਭਾਈ ਸਾਹਿਬ ਜੀ, ਉਹਦੇ ਕੰਧ ਤੋਂ ਵੀ ਜ਼ਿਆਦਾ ਹੀ ਆ। ਹੈਂ ਚਾਚਾ?
ਉਹ ਵਾਲੀ ਉਹ ਵਾਲੀ ਦਿਖਾ, ਬਹੁਤ ਡੂੰਘੀ ਆ ਉਹ।
ਆਹੋ ਜਾ, ਉਹੀ ਮੈਂ ਕਹਿੰਦਾ ਦੇਖ ਕਿੰਨੀ ਡੂੰਘੀ ਆ।
ਹਜੇ ਵੀ ਕੱਢਣ ਵਾਲੀਆਂ ਆ ਨੀਆਂ, ਕੱਢੀਆਂ ਨਹੀਂ,
ਅੱਛਾ, ਹਲੇ ਕੱਢਣੀ ਆ ਨਾ, ਹਲੇ
ਯਾਨੀ ਛੱਡਤੀ ਆ ਵੀ ਹੁਣ ਬਸ ਨਿਕਲਦੀਆਂ ਰਹਿਣ।
ਹਾਂ ਹਲੇ ਵੀ ਨੀ ਆ ਵਿੱਚ ਵੀਰੋ। ਇਹ ਦੇਖ ਲਓ ਕਿੰਨੀਆਂ ਡੂੰਘੀਆਂ ਹੁੰਦੀਆਂ ਸੀ, ਆ ਵੀ ਛੱਡ ਦਿੱਤੀਆਂ। ਠੀਕ ਆ, ਜ਼ਿਆਦਾ ਡੂੰਘੀਆਂ ਆ।
ਜ਼ਿਆਦਾ ਡੂੰਘੀਆਂ ਆ।
ਉਹ ਪਿੱਛੇ ਛੱਪੜ ਸਾਡੇ ਪਿੰਡ ਦਾ ਹਨਾ।
ਸੜਕ ਤੋਂ ਇਹ ਘੱਟੋ ਘੱਟ ਪੰਜ ਫੁੱਟ ਉੱਚੀ ਸੀਗੀ ਕਿਸੇ ਟਾਈਮ,
ਹਾਂ ਹੂੰ ਅੱਛਾ, ਸੜਕ ਤੋਂ ਪੰਜ ਫੁੱਟ
ਚਾਰ ਪੰਜ ਫੁੱਟ ਉੱਚੀ ਸੀ, ਅੱਜ ਲੈਵਲ ਤੇ ਆ।
ਉੱਚੀ ਸੀ ਵੀਰੋ, ਦੇਖ ਲਓ ਅੱਜ ਲੈਵਲ ਤੇ ਹੈ, ਦੇਖ ਲਓ। ਸਮਾਂ ਚਾਚਾ, ਸਮਾਂ ਬਹੁਤ ਬਲਵਾਨ ਆ।
ਇਹ ਵੀ ਇੱਕ ਚੀਜ਼ ਦੀ ਸਿਫਤ ਹੈ ਮਹਾਰਾਜ, ਕੋਈ ਗਾਡਰ ਗੁੱਡਰ ਵੀ ਨਹੀਂ ਸੀ ਇਹਦੇ, ਡਾਟਾਂ ਵਾਲੀ ਡਿਜ਼ਾਈਨਿੰਗ ਸੀ, ਡਾਟਾਂ ਵਾਲੀ।
ਹਾਂ ਹਾਂ, ਦਾਤਾਂ ਵਾਲੀ।
ਡਾਟਾਂ ਤਾਂ ਇੱਟ ਨਾਲ ਇੱਟ ਫਸ ਜਾਂਦੀ ਹੁੰਦੀ ਆ, ਜਿੱਦਾਂ ਬਹੁਤ ਮਜ਼ਬੂਤੀ ਹੁੰਦੀ ਉਹਦੀ ਵੀ,
ਹਾਂ, ਇੱਟ ਜੱਟ ਫਸ ਜਾਂਦੀ ਲੈਂਟਰ।
ਲੈਂਟਰ ਨਾਲੋਂ ਵੀ ਵਧੀਆ ਚੀਜ਼।
ਹਾਂ ਚਾਚਾ ਦੇਖ ਲੈ, ਤੇੜ ਇੱਕ ਨਹੀਂ ਸੀ, ਮਿੱਟੀ ਦਾ ਸੀ, ਨਾਲੇ ਮਿੱਟੀ ਦਾ ਲੈਂਟਰ ਸੀ ਵੀਰੋ, ਇੱਥੇ ਤੇੜ ਇੱਕ ਨਹੀਂ ਸੀ, ਇਹ ਦੇਖ ਲਓ ਤੁਸੀਂ ਆਪ ਹਿਸਾਬ ਲਾ ਲਓ।
ਆਹੋ, ਇਹ ਤੇ ਡਾਕਖਾਨਾ ਸੀ ਆਪਣਾ।
ਹਾਂ, ਇਹ ਡਾਕਖਾਨਾ ਸੀ ਵੀਰੋ ਸਾਡੇ ਪਿੰਡ ਦਾ, ਹੁਣ ਇਹ ਪੰਚਾਇਤ ਘਰ ਬਣਨਾ। ਪੰਚਾਇਤ ਘਰ ਹੀ ਹੈ ਨਾ ਇਹ ਪੰਚ ਹਾਂ ਪੰਚਾਇਤ ਘਰ।
ਹਾਂ, ਪੰਚਾਇਤ ਘਰ।
ਚਲੋ ਬਾਕੀ ਤੁਹਾਨੂੰ ਅਗਲੇ ਬਲੌਗ 'ਚ ਟੱਕਰਦੇ ਆ। ਠੀਕ ਆ, ਕਿੱਦਾਂ ਹਾਲ ਸਾਰੇ ਭਰਾਵਾਂ ਦੇ ਵੀਰੋ, ਕੀ ਹਾਲ ਚਾਲ ਆ? ਬ੍ਰੈਡ ਲੈਣ ਗਏ ਸੀ, ਮੈਂ ਕਿਹਾ ਚਲੋ ਬਲੌਗ ਤਿਆਰ ਕਰ ਲੈਂਦੇ ਹਾਂ ਆਪਾਂ। ਜੇ ਵਧੀਆ ਲੱਗਾ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਠੀਕ ਹੈ। ਕਿੰਨੇ ਦਿਨਾਂ ਬਾਅਦ ਕੈਮਰੇ ਦੇ ਸਾਹਮਣੇ ਆਏ ਆ, ਹੁਣ ਲਗਾਤਾਰ ਆਪਾਂ ਕੈਮਰੇ ਦੇ ਸਾਹਮਣੇ ਆਵਾਂਗੇ, ਠੀਕ ਹੈ। ਅਤੇ ਵਧੀਆ ਵਧੀਆ ਘੈਂਟ ਘੈਂਟ ਗੱਲਾਂ ਬਾਤਾਂ ਦੇ ਬਲੌਗ ਤੁਹਾਡੇ ਮੂਹਰੇ ਹਾਜ਼ਰ ਕਰਾਂਗੇ ਅਤੇ ਸ਼ੇਅਰ ਕਰਿਓ ਮੇਰਾ ਭਰਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।